ਅਸਲਾਮ ਵਾਲੇਕੁਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਅੱਜ ਦੀ ਸਾਡੀ ਕਥਾ ਦਾ ਟਾਈਟਲ ਹੈ ਕਿ ਮੁਸਲਮਾਨ ਚਾਰ ਸ਼ਾਦੀਆਂ ਕਿਉਂ ਕਰਦੇ ਆ। Gaini sant Singh ਮਸਕੀਨ ਹੁਣੀ ਇਸ ਦੇ ਬਾਰੇ ਗੱਲਬਾਤ ਕਰ ਰਹੇ ਆ। ਵੀਰੋ, ਪਹਿਲੇ ਜਾ ਕੇ ਅਸੀਂ ਸੰਤ ਸਿੰਘ ਮਸਕੀਨਾਂ ਦੀ ਕਥਾ ਸੁਣਾਂਗੇ ਤੇ ਫਿਰ ਕਿਉਂਕਿ ਮੈਂ ਮੁਸਲਮਾਨ ਹਾਂ, ਮੈਂ ਵੀ ਤੁਹਾਨੂੰ ਦੱਸਾਂਗਾ ਕਿ ਸੰਤ ਸਿੰਘ ਮਸਕੀਨ ਹੁਣੀ ਜਿਹੜੀ ਦੱਸ ਰਹੇ ਉਹ ਠੀਕ ਦੱਸ ਰਹੇ ਹੈ ਜਾਂ ਕਿ ਇਸਲਾਮ ਦੇ ਮੁਤਾਬਕ ਨਹੀਂ। ਵੀਰੋ, ਚੱਲ ਕੇ ਪਹਿਲੇ ਕਥਾ ਸੁਣਨੇ ਆ, ਬਾਅਦ ਵਿੱਚ ਗੱਲਬਾਤ ਕਰਾਂਗੇ।
ਖਾਨਾ ਜੰਗੀ ਕਰਕੇ ਅਰਬ ਦੇਸ਼ ਨੌਜਵਾਨ ਮਾਰੇ ਗਏ ਸਨ। ਜੈਸੇ ਮੈਂ ਗੁਰਦਾਸਪੁਰ ਜਦ ਜਾਂਦਾ ਰਿਹਾ, ਹੁਣ ਤੇ ਠੀਕ ਹੋ ਗਏ ਨੇ ਹਾਲਾਤ, ਪਿੰਡਾਂ ਦੇ ਵਾਸੀ, ਗੁਰਦਾਸਪੁਰ ਦੇ ਵਾਸੀ ਕਹਿੰਦੇ ਸਨ ਵੀਹ ਸਾਲ ਤੱਕ ਤੇ ਕੋਈ ਬਰਾਤ ਨਹੀਂ ਢੁਕਣੀ, ਨੌਜਵਾਨ ਹੀ ਨਹੀਂ ਰਹੇ, ਰਹੇ ਹੀ ਨਹੀਂ, ਸਭ ਦੀ ਬਲੀ ਚੜ੍ਹ ਗਈ। ਇੱਥੇ ਵੀਹ ਸਾਲ ਤੱਕ ਤੇ ਕੋਈ ਲਾੜਾ ਨਹੀਂ ਬਣੇਗਾ, ਕਿਧਰੇ ਬਰਾਤ ਨਹੀਂ ਢੁਕੇਗੀ। ਘਰ ਘਰ ਦੇ ਛੋਟੇ ਬੱਚੇ ਰਹਿ ਗਏ, ਮੁੰਡੇ ਜਵਾਨ ਤੇ ਰਹੇ ਕੋਈ ਨਹੀਂ। ਇਸ ਤਰ੍ਹਾਂ ਦੀ ਹਾਲਤ ਮੁਹੰਮਦ ਸਾਹਿਬ ਦੇ ਜ਼ਮਾਨੇ 'ਚ ਅਰਬ ਦੀ ਹੋ ਗਈ ਸੀ, ਖਾਨਾ ਜੰਗੀ ਕਰਕੇ, ਕਬੀਲਿਆਂ ਦੀ ਜੰਗ ਕਰਕੇ। ਜੈਸੇ ਅਫਗਾਨਿਸਤਾਨ ਦੇ ਵਿੱਚ ਵੈਸੇ ਤੇ ਖਾਨਾ ਜੰਗੀ ਉੱਥੇ ਇੱਕ ਹਜ਼ਾਰ ਸਾਲ ਤੋਂ ਚੱਲ ਰਹੀ ਹੈ, ਪਰ ਇਹਨਾਂ ਵੀਹ ਸਾਲਾਂ ਦੇ ਵਿੱਚ ਤਿੰਨ ਲੱਖ ਦੇ ਕਰੀਬ ਪਠਾਨ ਮਾਰੇ ਜਾ ਚੁੱਕੇ ਹਨ। ਕਬੀਲਿਆਂ ਦੀ ਜੰਗ, ਆਪਸੀ ਜੰਗ। ਮੁਹੰਮਦ ਸਾਹਿਬ ਦੇ ਜ਼ਮਾਨੇ 'ਚ ਕਬੀਲਿਆਂ ਦੀ ਜੰਗ, ਖਾਨਾ ਜੰਗੀ ਕਰਕੇ ਘਰਾਂ 'ਚ ਔਰਤਾਂ ਰਹਿ ਗਈਆਂ ਸਨ, ਜਵਾਨ ਬੱਚੀਆਂ ਰਹਿ ਗਈਆਂ ਸਨ ਜਾਂ ਛੋਟੇ ਛੋਟੇ ਲੜਕੇ ਰਹਿ ਗਏ ਸਨ, ਜਵਾਨ ਮਾਰੇ ਗਏ ਸਨ। ਟਾਵਾਂ ਟਾਵਾਂ ਜਵਾਨ ਕਿਧਰੇ ਬਚਿਆ ਸੀ। ਮੁਹੰਮਦ ਸਾਹਿਬ ਦੇ ਸਾਹਮਣੇ ਬਹੁਤ ਵੱਡੀ ਸਮਾਜਿਕ ਸਮੱਸਿਆ ਸੀ, ਬਹੁਤ ਵੱਡੀ, ਔਰ ਸਮਾਜਿਕ ਤਲ ਤੇ ਜੋ ਪਿਸਿਆ ਹੋਇਆ ਹੈ, ਦੁਖਦ ਹੈ, ਕਿਵੇਂ ਇਸ ਨੂੰ ਪ੍ਰਭੂ ਦੇ ਮਾਰਗ ਤੇ ਤੋਰੀਏ, ਖੁਦਾ ਦੇ ਮਾਰਗ ਤੇ ਤੋਰੀਏ। ਬਚੇ ਕੁਚੇ ਨੌਜਵਾਨਾਂ ਨੂੰ ਹੁਕਮ ਕੀਤਾ ਮੁਹੰਮਦ ਸਾਹਿਬ ਨੇ, ਤੁਹਾਨੂੰ ਚਾਰ ਚਾਰ ਨਿਕਾਹ ਕਰਨੇ ਪੈਣਗੇ, ਤੁਹਾਨੂੰ ਚਾਰ ਚਾਰ ਬੱਚੀਆਂ ਦਾ ਪੱਲਾ ਪਕੜਨਾ ਪਏਗਾ, ਤੁਹਾਨੂੰ ਚਾਰ ਚਾਰ ਦੀ ਪਰਵਰਿਸ਼ ਦਾ ਬੋਝ ਉਠਾਉਣਾ ਪਏਗਾ। ਚੱਲ ਪਈ।
ਅੱਜ ਹਾਲਾਤ ਇਹ ਨੇ, ਅਰਬ ਦੇਸ਼ਾਂ ਦੇ ਵਿੱਚ ਕਹਿੰਦੇ ਨੇ ਲੜਕਿਆਂ ਦੀ ਤਾਦਾਦ ਦੋ ਫੀਸਦੀ ਜ਼ਿਆਦਾ ਹੈ, ਲੜਕੀਆਂ ਘੱਟ ਨੇ ਹੁਣ। ਤੇ ਅੱਜ ਵੀ ਸੰਪੰਨ ਬੰਦੇ, ਅਮੀਰ ਬੰਦੇ ਚਾਰ ਚਾਰ ਨਿਕਾਹ ਕਰਨ, ਇਹ ਠੀਕ ਨਹੀਂ। ਰੁੱਤ ਦੇ ਮੁਤਾਬਕ, ਸਮੇਂ ਦੇ ਮੁਤਾਬਕ ਬਦਲਣਾ ਚਾਹੀਦਾ। ਈਰਾਨ ਦੇ ਬਾਦਸ਼ਾਹ ਨੇ ਨਿਯਮ ਬਣਾ ਦਿੱਤਾ ਸੀ, ਦੂਜਾ ਨਿਕਾਹ ਈਰਾਨੀ ਮੁਸਲਮਾਨ ਨਹੀਂ ਕਰ ਸਕਦਾ। ਸ਼ਹਿਨਸ਼ਾਹ ਦੇ ਹੁੰਦਿਆਂ ਚੱਲਦਾ ਰਿਹਾ। ਬਗਾਵਤ ਹੋਈ, ਮਜ਼ਹਬੀ ਲੋਕਾਂ ਦੀ ਹਕੂਮਤ ਹੋਈ, ਫਿਰ ਸ਼ਰ੍ਹਾ ਦਾ ਕਾਨੂੰਨ ਲਾਗੂ ਹੋਇਆ। ਲੇਕਿਨ ਕਿਧਰੇ ਕਿਧਰੇ ਅਜੇ ਵੀ ਮੁਸਲਿਮ ਦੇਸ਼ਾਂ ਵਿੱਚ ਮਨਾਹੀ ਹੈ, ਜੈਸੇ ਮਲੇਸ਼ੀਆ। ਜੈਸੇ ਜੈਸੇ ਸੂਝ ਸਮਝ ਵੱਧਦੀ ਜਾ ਰਹੀ ਹੈ, ਉਹ ਨਿਯਮ ਅੱਜ ਤੇ ਪੂਰਾ ਨਹੀਂ ਉਤਰਦਾ, ਉਹ ਕਰਮ ਅੱਜ ਤੇ ਪੂਰਾ ਨਹੀਂ, ਬਦਲਦੇ ਰਹਿੰਦੇ। ਸਮਾਜ ਦੇ ਨਿਯਮ ਬਦਲਦੇ ਰਹਿੰਦੇ ਨੇ। ਇਹ ਮੈਂ ਅਰਜ਼ ਕਰਦੇ ਹਾਂ, ਰੁੱਤ ਦੇ ਮੁਤਾਬਕ ਜਿਵੇਂ ਕੱਪੜੇ ਬਦਲਦੇ ਹਾਂ, ਤੇ ਜਿਹੜਾ ਬਦਲਣ ਨੂੰ ਰਾਜ਼ੀ ਨਹੀਂ ਹੁੰਦਾ ਦੁਖੀ ਹੁੰਦਾ। ਸਮੇਂ ਦੀ ਚਾਲ ਦੇ ਮੁਤਾਬਕ ਜਦ ਸਮਾਜਿਕ ਨਿਯਮ ਨਾ ਬਦਲਣ, ਸਮਾਜਿਕ ਕੁਝ ਨਿਯਮ ਧਾਰਮਿਕ ਅਸਥਾਨਾਂ ਦੇ ਵਿੱਚ ਵੀ ਆਉਂਦੇ ਨੇ ਸਮੇਂ ਦੇ ਮੁਤਾਬਕ। ਸਰੀਰਕ ਨਿਯਮ, ਸਰੀਰਕ ਲੋੜਾਂ। ਕੱਲ੍ਹ ਤੱਕ ਗੁਰਦੁਆਰਿਆਂ ਚਟਾਈਆਂ ਵਿਛਾਈਆਂ ਜਾਂਦੀਆਂ ਸਨ, ਹੈਗੀਆਂ ਹੀ ਚਟਾਈਆਂ ਸਨ, ਅੱਜ ਕਾਰਪੈਟ ਤੇ ਬੈਠੇ। ਪੱਖਾ ਫੇਰੀ ਪਾਣੀ ਢੋਵਾਂ, ਕੱਲ੍ਹ ਤੱਕ ਤੇ ਇਹ ਸੀ, ਅੱਜ ਤੇ ਟੂਟੀਆਂ ਚੱਲਦੀਆਂ ਪਈਆਂ ਨੇ, ਕੀ ਤੁਹਾਨੂੰ ਘੜਿਆਂ ਤੇ ਪਾਣੀ ਢੋਣ ਦੀ ਲੋੜ ਹੈ? ਤੇ ਪੱਖਾ ਲੈ ਕੇ ਕੀ ਚੱਲਣ ਦੀ ਲੋੜ ਹੈ? ਸਭ ਬਿਜਲੀ ਦੇ ਪੰਖੇ ਚੱਲਦੇ ਪਏ। ਪਰ ਆਖੇ ਕੋਈ ਨਹੀਂ, ਪੁਰਾਣੇ ਸਿੱਖ ਇਸ ਤਰ੍ਹਾਂ ਕਰਦੇ ਸਨ, ਆਪਾਂ ਤੇ ਇਹੀ ਕਰਨਾ, ਇਹੀ ਕਰਨਾ। ਤੋ ਕਹਿਣਾ ਪੈ ਗਿਆ ਇਸ ਬੰਦੇ ਦੇ ਸਿਰ ਦੇ ਵਿੱਚ ਅਕਲ ਨਾਮ ਦੀ ਚੀਜ਼ ਹੈ ਵੀ ਸਹੀ ਕਿ ਨਹੀਂ, ਹੈ ਵੀ ਸਹੀ ਕਿ ਨਹੀਂ। ਬਦਲਣਾ ਪੈਂਦਾ, ਬਦਲਦਾ ਸਭ ਕੁਝ। ਕੱਲ੍ਹ ਤੱਕ ਘਿਓ ਦਾ ਦੀਵਾ ਜਲਾਇਆ ਜਾਂਦਾ ਸੀ, ਇਸ ਵਾਸਤੇ ਘਿਓ ਦੇ ਦੀਪਕ ਦੇ ਧੂੰਆਂ ਨਹੀਂ ਨਿਕਲਦਾ, ਗੁਰਦੁਆਰੇ ਦੀ ਛੱਤ ਦੀਵਾਰ ਕਾਲੀ ਨਹੀਂ ਆਉਂਦੀ, ਬਾਕੀ ਤੇਲ ਦੇ ਧੂੰਆਂ ਬਹੁਤ ਨਿਕਲਦਾ। ਨਿਰਮਲ ਜੋਤ ਜਲਦੀ ਹੈ, ਸੁੱਚੇ ਘਿਓ ਦੀ ਜੋਤ। ਬਿਜਲੀ ਨਹੀਂ ਸੀ, ਅੱਜ ਬਿਜਲੀ ਆ ਗਈ ਹੈ, ਗੁਰਦੁਆਰਿਆਂ 'ਚ ਜੋਤਾਂ ਨਹੀਂ ਰਹੀਆਂ। ਬਿਜਲੀ ਜੋਤ ਦੇ ਰੂਪ ਵਿੱਚ ਬੜੀ ਨਿਰਮਲ, ਕੋਈ ਧੂੰਆਂ ਨਹੀਂ, ਕੋਈ ਧੂੰਆਂ ਨਹੀਂ।
ਇਹਦੇ ਬਲਬ ਜਗਦੇ ਪੈਣ, ਟਿਊਬ ਲਾਈਟਾਂ ਜਲਦੀਆਂ ਪਈਆਂ, ਕੋਈ ਧੂੰਆਂ ਨਹੀਂ। ਅਸੀਂ ਬਦਲਦੇ ਹਾਂ ਸਮੇਂ ਦੇ ਨਾਲ। ਸਮਾਜ ਦੇ ਨਿਯਮ, ਸਰੀਰਕ ਲੋੜਾਂ ਦੇ ਨਿਯਮ, ਕਰਮ ਜਿਹੜਾ ਨਹੀਂ ਬਦਲਦਾ ਉਹ ਮਨੁੱਖ ਪਛੜਿਆ ਹੋਇਆ ਹੁੰਦਾ ਹੈ, ਉਹ ਕੌਮ ਪਛੜੀ ਹੋਈ ਹੁੰਦੀ ਹੈ, ਉਹ ਦਿਮਾਗ ਪਛੜਿਆ ਹੋਇਆ ਹੁੰਦਾ। ਇਹ ਮੈਂ ਅਰਜ਼ ਕਰਦੇ ਹਾਂ। ਇਹ ਪਛੜਾਪਣ ਦੇਖ ਸਕਦੇ ਹਾਂ ਕਿਧਰੇ ਕਿਧਰੇ ਹਿੰਦੂਆਂ ਦੇ 'ਚ, ਕਿਧਰੇ ਕਿਧਰੇ ਮੁਸਲਮਾਨਾਂ 'ਚ, ਬਹੁਤਾਤ ਦੇ 'ਚ ਮੁਸਲਮਾਨਾਂ 'ਚ, ਬਹੁਤਾਤ ਦੇ 'ਚ ਸਿੱਖਾਂ 'ਚ ਵੀ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਇਹ ਸ੍ਰੇਸ਼ਟ ਨਿਰਮਲ ਕਰਮ ਨਹੀਂ ਹੈ। ਧਰਮ ਕੌ ਕੀ ਹੈ? ਸ੍ਰੇਸ਼ਟ ਧਰਮ ਕੀ ਹੈ? ਜੋ ਨਿਰਮਲ ਕਰਮ ਤੇ ਖੜਾ ਹੈ। ਤੋ ਨਿਰਮਲ ਕਰਮ ਕਿਹੜਾ ਮੰਨ ਲਈਏ? ਸਮਾਜ ਦੇ ਕਰਮ ਨੂੰ ਨਿਰਮਲ ਕਰਮ ਬਦਲੇ ਤੇ ਮਨ ਬਦਲਦੇ ਰਹੇ ਨੇ। ਸਰੀਰਕ ਲੋੜਾਂ ਨੂੰ ਨਿਰਮਲ ਕਰਮ ਬਦਲ ਮੰਨ ਲਈਏ ਤੇ ਬਦਲਦੇ ਰਹੇ ਨੇ, ਬਦਲਣੇ ਪੈਂਦੇ ਨੇ। ਮੰਦਰ ਦੇ 'ਚ ਵੀ ਬਦਲਣੇ ਪੈਂਦੇ ਨੇ, ਗੁਰਦੁਆਰਿਆਂ 'ਚ ਵੀ ਬਦਲਣੇ ਪੈਂਦੇ ਨੇ। ਅੱਜ ਘਿਓ ਦੀ ਜੋਤ ਨਹੀਂ ਜਲਾਉਂਦੇ, ਬਿਜਲੀ ਜਲਦੀ। ਅੱਜ ਹੱਥ ਦੇ 'ਚ ਪੱਖਾ ਲੈ ਕੇ ਜਲਣ ਦੀ ਲੋੜ ਨਹੀਂ, ਬਿਜਲੀ ਦੇ ਪੱਖੇ ਚੱਲ ਰਹੇ ਨੇ। ਬਸ ਪੈਸਾ ਦਾਨ ਕਰਕੇ ਬਾਜ਼ਾਰੋਂ ਲੈ ਆਈਏ ਪੰਖਾ ਤੇ ਲਾ ਦਈਏ ਇੱਥੇ, ਸੇਵਾ ਹੋ ਗਈ, ਹੋ ਗਈ ਸੇਵਾ। ਪਰ ਕੋਈ ਆਖੇ ਨਹੀਂ, ਚੂੰਕਿ ਪੁਰਾਣੇ ਸਿੱਖ, ਪੁਰਾਣੀ ਸੰਗਤ ਦੇ ਤੇ ਇੰਜ ਪੱਖਾ ਝੱਲਿਆ ਜਾਂਦਾ ਸੀ, ਇਹ ਸਾਰੇ ਬਿਜਲੀ ਦੇ ਪੱਖੇ ਬੰਦ ਕਰ ਦੇਈਏ। ਨਹੀਂ, ਇਹ ਨਹੀਂ ਚੱਲਣ ਦੇਣੇ, ਉਹ ਹੀ ਚੱਲੇਗਾ। ਇਹ ਟੂਟੀਆਂ ਸਾਰੀਆਂ ਬੰਦ ਕਰਨੀਆਂ ਨੇ, ਘੜਿਆਂ ਨਾਲ ਪਾਣੀ ਭਰ ਕੇ ਲਿਆਉਣਾ, ਉਹ ਪਿਲਾਣਾ। ਮੰਨੋਗੇ ਤੁਸੀਂ ਫਿਰ ਉਹਨਾਂ ਨੂੰ? ਕਿਉਂਕਿ ਪੁਰਾਣੇ ਤੇ ਇਹੀ ਕੁਝ ਕਰਦੇ ਸੀ। ਸਮੇਂ ਨਾਲ ਸਭ ਕੁਝ ਬਦਲਦਾ ਹੈ, ਬਦਲਣਾ ਪੈਂਦਾ ਹੈ। ਔਰ ਅਸੀਂ ਬਦਲਿਆ, ਮੰਦਰਾਂ 'ਚ ਬਦਲਿਆ, ਮਸਜਿਦਾਂ 'ਚ ਬਦਲਿਆ, ਗੁਰਦੁਆਰਿਆਂ 'ਚ ਬਦਲਿਆ। ਕਿਧਰੇ ਕਿਧਰੇ ਮਨੁੱਖ ਦਾ ਅਹੰਕਾਰ ਤੇ ਅਗਿਆਨਤਾ ਆੜੇ ਆ ਜਾਂਦੀ ਹੈ। ਬੜੀ ਪਰਬਲ ਅਗਿਆਨਤਾ, ਬੜਾ ਸ਼ਿਖਰ ਦਾ ਅਹੰਕਾਰ, ਬੜਾ ਸ਼ਿਖਰ ਦਾ ਸਵਾਰਥ। ਕਿਸੇ ਗਲਤ ਨਿਯਮ ਦੇ ਵਿੱਚ ਵੀ ਉਹਨੂੰ ਲਾਭ ਹੋਵੇਗਾ, ਨਹੀਂ ਬਦਲਣ ਦਿੰਦੇ। ਝਗੜੇ ਹੁੰਦੇ ਨੇ, ਇਸਲਾਮ ਦੇ ਵਿੱਚ ਝਗੜੇ ਨੇ। ਕੁਝ ਕਹਿ ਕੇ ਦੇ ਦੇਖੋ, ਹੁਣ ਚਾਰ ਸ਼ਾਦੀਆਂ ਦੀ ਲੋੜ ਨਹੀਂ, ਕਿਸੇ ਅਰਬ ਦੇਸ਼ ਦੇ ਵਿੱਚ ਕਹਿ ਕੇ ਦੇ ਦੇਖੋ, ਕੁਫਰ ਦਾ ਇਲਜ਼ਾਮ ਲੱਗੇਗਾ ਔਰ ਸਜ਼ਾ ਭੋਗਣੀ ਪਏਗੀ। ਇਹ ਤੇ ਕੁਫਰ ਬੋਲਦਾ ਹੈ, ਉਸ ਤੇ ਫਤਵਾ ਆਇਦ ਹੋ ਜਾਏਗਾ, ਨਹੀਂ ਬੋਲ ਸਕਦਾ।
ਨਹੀਂ ਕਹਿ ਸਕਦਾ।
ਵੀਰੋ, ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਦੀ ਗੱਲ ਦੇ ਨਾਲ ਮੈਂ ਬਿਲਕੁਲ ਸਹਿਮਤ ਨਹੀਂ ਹਾਂ, ਕਿਉਂਕਿ ਵੀਰੋ ਚਾਰ ਸ਼ਾਦੀਆਂ ਕਰਨ ਦਾ ਜਿਹੜਾ ਹੁਕਮ ਹੈ ਉਹ ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਨੇ ਕੁਰਾਨ ਪਾਕ ਦੇ ਅੰਦਰ ਇਰਸ਼ਾਦ ਫਰਮਾਇਆ ਹੈ, ਉਸ ਦਾ ਹੁਕਮ ਦਿੱਤਾ ਹੈ। ਵੀਰੋ, ਉਸ ਦੀ ਇੱਕ ਮਸਲਹਤ ਹੈ। ਅੱਜ ਕੱਲ੍ਹ ਤੁਸੀਂ ਦੇਖਿਆ ਕਿ ਜਿਹੜੇ ਗਰੀਬ ਲੋਕ ਹੈ ਉਹਨਾਂ ਦੀਆਂ ਬੱਚੀਆਂ ਰਿਸ਼ਤਿਆਂ ਤੋਂ ਬੈਠੀਆਂ ਹੁੰਦੀਆਂ ਮੈਂ। ਫਿਰ ਉਸ ਤੋਂ ਇਲਾਵਾ ਵੀਰੋ, ਜਿਸ ਬੱਚੀ ਨੂੰ ਤਲਾਕ ਹੋ ਜਾਂਦੀ ਹੈ, ਜਿਸ ਦਾ ਖਾਵੰਦ ਫੌਤ ਹੋ ਜਾਂਦਾ ਵੈ, ਉਸ ਦੇ ਨਾਲ ਕੁਆਰਾ ਸ਼ਾਦੀ ਕਰਨ ਨੂੰ ਤਿਆਰ ਨਹੀਂ ਹੁੰਦਾ। ਵੀਰੋ, ਚਾਰ ਦਾ ਇਸੇ ਕਰਕੇ ਹੁਕਮ ਦਿੱਤਾ ਗਿਆ ਸੀ ਤਾਂ ਕਿ ਜਿਹੜੇ ਬੱਚੇ ਨੂੰ ਤਲਾਕ ਹੋ ਜਾਵੇ, ਜਿਹੜੀਆਂ ਗਰੀਬ ਹੋਣ, ਜਿਹੜੇ ਬੱਚੇ ਜਿਹੜੀਆਂ ਵੈ ਸ਼ੌਹਰ ਫੌਤ ਹੋ ਜਾਵੇ, ਉਹਨਾਂ ਦੇ ਨਾਲ ਕੋਈ ਸ਼ਾਦੀ ਕਰ ਲਵੇ, ਦੂਸਰੀ ਸ਼ਾਦੀ ਕਰ ਲਵੇ ਤਾਂ ਕਿ ਉਹਨਾਂ ਦੀ ਜ਼ਿੰਦਗੀ ਸਹਾਰਾ ਮਿਲ ਜਾਵੇ। ਤੇ ਵੀਰੋ, ਚਾਰ ਸ਼ਾਦੀਆਂ ਕਰਨ ਦਾ ਇੱਕ ਇਹ ਵੀ ਮਕਸਦ ਸੀ ਕਿ ਅੱਜ ਕੱਲ੍ਹ ਤੁਸੀਂ ਦੇਖਿਆ ਕਿ ਜਿਸ ਤਰ੍ਹਾਂ ਅਮੀਰਾਂ ਕੋਲ ਬਹੁਤ ਜ਼ਿਆਦਾ ਪੈਸਾ ਆ ਜਾਂਦਾ ਵਾ, ਮੈਂ ਸੰਤ ਸਿੰਘ ਮਸਕੀਨਾਂ ਦੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਤੇ ਆਮ ਮਾਸ਼ਰੇ ਦੇ ਵਿੱਚ ਵੀਰੋ ਇੰਝ ਹੀ ਹੈ, ਜਿਹੜਾ ਬੰਦਾ ਚਾਹੇ ਸਿੱਖਇਜ਼ਮ ਦੇ ਅੰਦਰ ਹੈ, ਹਿੰਦੂਇਜ਼ਮ ਦੇ ਅੰਦਰ ਹੈ ਜਾਂ ਕਿਸੇ ਵੀ ਮਜ਼ਹਬ ਨਾਲ ਤਾਲੁਕ ਹੈ, ਚਾਹੇ ਮੁਸਲਮਾਨ ਹੈ, ਵੀਰੋ ਜਦੋਂ ਕੋਈ ਪੈਸਾ ਆ ਜਾਂਦਾ ਵਾ ਇੱਕ ਸ਼ਾਦੀ ਕਰਦੇ ਆ, ਲੇਕਿਨ ਤਿੰਨ ਚਾਰ ਗਰਲਫਰੈਂਡਾਂ ਰੱਖ ਲੈਂਦੇ ਆ, ਬਾਹਰ ਆਪਣੀਆਂ ਨਜਾਇਜ਼ ਔਰਤਾਂ ਦੇ ਨਾਲ ਸੰਬੰਧ ਰੱਖਦੇ ਆ। ਲੇਕਿਨ ਵੀਰੋ, ਉਹਨਾਂ ਬਿਹਤਰ ਨਹੀਂ ਹੈ ਅਗਰ ਉਹ ਚਾਰ ਸ਼ਾਦੀਆਂ ਕਰ ਲਵੇ, ਨਜਾਇਜ਼ ਕੰਮ ਨਾ ਕਰੇ, ਜਾਇਜ਼ ਕੰਮ ਤੇ ਹੈ ਨਾ। ਤੇ ਵੀਰੋ, ਇਹ ਇੱਕ ਮਕਸਦ ਸੀ ਤਾਂ ਕਿ ਅਗਰ ਸ਼ੌਹਰ ਕੋਲ ਪੈਸੇ ਹੈ, ਉਹ ਅਫੋਰਡ ਕਰ ਸਕਦਾ ਵੈ, ਤੇ ਫਿਰ ਉਹ ਹੋਰ ਸ਼ਾਦੀਆਂ ਕਰ ਸਕਦਾ ਵੈ, ਤਾਂ ਕਿ ਮਾਸ਼ਰੇ ਦੇ ਅੰਦਰ ਖਲਾਰ ਪੈਦਾ ਨਾ ਹੋਵੇ, ਮਾਸ਼ਰੇ ਦੇ ਅੰਦਰ ਬੁਰਾਈ ਨਾ ਆਵੇ। ਇਸ ਬੁਰਾਈ ਤੋਂ ਪਾਕ ਕਰਨ ਵਾਸਤੇ ਇਸਲਾਮ ਮਜ਼ਹਬ ਅੰਦਰ ਚਾਰ ਸ਼ਾਦੀਆਂ ਦਾ ਹੁਕਮ ਦਿੱਤਾ ਗਿਆ ਵਾ। ਵੀਰੋ, ਬਾਕੀ ਸੰਤ ਸਿੰਘ ਮਸਕੀਨ ਹੁਣ ਜਿਹੜੀ ਉਦਾਹਰਣ ਦਿੱਤੀ ਹੈ, ਉਹਨਾਂ ਦਾ ਕਿਉਂਕਿ ਮਜ਼ਹਬ ਹੋਰ ਹੈ, ਉਹਨਾਂ ਨੂੰ ਇਸ ਬਾਰੇ ਨਹੀਂ ਜ਼ਿਆਦਾ ਪਤਾ, ਤੇ ਜਿਹੜੀ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਹੈ ਉਹਦੇ ਮੁਤਾਬਕ ਹੀ ਉਹਨਾਂ ਨੇ ਅੱਜ ਦੀ ਕਥਾ ਕੀਤੀ। ਵੀਰੋ, ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ, ਆਪਣਾ ਢੇਰ ਸਾਰਾ ਖਿਆਲ ਰੱਖਣਾ। ਤੇ ਵੀਰੋ, ਦੂਸਰਾ ਅਸੀਂ ਆਪਣਾ ਇੱਕ ਖਾਲਸਾ ਐਡ ਦੇ ਨਾਮ ਤੋਂ ਤਨਜ਼ੀਮ ਸ਼ੁਰੂ ਕੀਤੀ ਹੈ ਵੀ ਜਿਹਦੇ ਵਿੱਚ ਵੀਰੋ ਮੈਂ ਆਪਣੇ ਚੈਨਲ ਦੀ ਕਮਾਈ ਦਾ ਦਸਵੰਧ ਦਿੰਦਾ, ਮੈਂ ਡੋਨੇਸ਼ਨ ਦਿੰਦਾ, ਮੈਂ ਤੇ ਗਰੀਬ ਲੋਕਾਂ ਦੀ ਮਦਦ ਕਰਨਾ ਮੈਂ। ਵੀਰੋ, ਤੁਸੀਂ ਵੀ ਸੁਪਰ ਸਟਿੱਕਰ ਨਹੀਂ ਸਾਨੂੰ ਲਿਖਣਾ, ਸੁਪਰ thanks ਨਹੀਂ ਲਿਖਣਾ। ਵੀਰੋ, ਇੱਕ ਥੱਲੇ ਆਪਸ਼ਨ ਹੈਗੀ ਹੈ ਪੇਡ ਦੀ, ਉੱਤੇ ਜਾ ਕੇ ਤੁਸੀਂ ਕਲਿੱਕ ਕਰੋਗੇ ਸੁਪਰ ਸਟਿੱਕਰ ਆ ਜਾਏਗਾ। ਜੇ ਦਸ, ਵੀਹ, ਪੰਜਾਹ, ਸੌ, ਹਜ਼ਾਰ ਜਿੰਨੇ ਤੁਹਾਡੇ ਕੋਲ ਪੈਸੇ, ਜਿੰਨੀ ਤੁਸੀਂ ਮਦਦ ਕਰ ਸਕਦੇ ਜੀ, ਜਿੰਨੀ ਤੁਹਾਡੀ ਜੇਬ ਇਜਾਜ਼ਤ ਦਿੰਦੀ ਹੈ, ਉਨੇ ਵੀਰੋ ਸਾਨੂੰ ਤੁਸੀਂ ਡੋਨੇਸ਼ਨ ਭੇਜ ਸਕਦੇ ਜੀ ਤੇ ਗਰੀਬ ਲੋਕਾਂ ਦੀ ਮਦਦ ਕਰ ਸਕਦੇ ਜੀ। ਵੀਰੋ, ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।